ਬਾਬਾ ਜੀ ਦੀ ਪਿਆਰੀ ਸੰਗਤ ਜੀ, ਰਾਧਾ ਸੁਆਮੀ। ਇਸ ਸਾਖੀ ਦੁਆਰਾ ਸਾਨੂੰ ਇਹ ਸਮਝਾਇਆ ਗਿਆ ਹੈ ਕਿ ਜਦੋਂ ਅਸੀਂ ਡੇਰੇ ਜਾਂਦੇ ਹਾਂ ਤਾਂ ਹਮੇਸ਼ਾ ਦੇਖਦੇ ਹਾਂ ਕਿ ਬਾਬਾ ਜੀ ਦੇ ਪਿਆਰੇ ਸੇਵਾਦਾਰ ਕਿੰਨੇ ਪਿਆਰ ਨਾਲ ਆਪਣੀ ਡਿਊਟੀ ਨਿਭਾਉਂਦੇ ਹਨ। ਇਹ ਸਾਖੀ ਇਸ ਤਰ੍ਹਾਂ ਦੇ ਸਤਸੰਗੀ ਦੀ ਹੈ ਜੋ ਕਿ ਆਪਣੇ ਸ਼ਹਿਰ ਦੇ ਸਤਸੰਗ ਘਰ ਵਿੱਚ ਪੂਰੀ ਲਗਨ ਦੇ ਨਾਲ ਸੇਵਾ ਕਰਦੇ ਸਨ। ਸਿਰਫ ਸੇਵਾ ਦੇ ਹੁਕਮ ਦੇਣ ਦੀ ਜ਼ਰੂਰਤ ਹੁੰਦੀ ਸੀ। ਇਹ ਸੇਵਾਦਾਰ ਸਾਰਾ ਕੁਝ ਛੱਡ ਕੇ ਸੇਵਾ ਦੇ ਲਈ ਹਾਜ਼ਰ ਹੋ ਜਾਂਦਾ ਸੀ ਤੇ ਇਹਨਾਂ ਦਾ ਕੁਝ ਟਾਈਮ ਪਹਿਲਾਂ ਹੀ ਵਿਆਹ ਹੋਇਆ ਸੀ। ਇਹਨਾਂ ਦੀ ਪਤਨੀ ਸਤਸੰਗੀ ਨਹੀਂ ਸੀ ਤੇ ਕਿਸੇ ਵੀ ਪ੍ਰਕਾਰ ਦੀ ਦਿਲਚਸਪੀ ਨਹੀਂ ਲੈਂਦੀ ਸੀ। ਉਸ ਨੂੰ ਦੇਵੀ ਦੇਵਤਿਆਂ ਤੇ ਭਰੋਸਾ ਸੀ। ਉਹ ਹਮੇਸ਼ਾ ਆਪਣੇ ਪਤੀ ਨੂੰ ਵੀ ਮੰਦਰ ਲੈ ਕੇ ਜਾਂਦੀ ਸੀ, ਉਸ ਨਾਲ ਮੰਦਰ ਵੀ ਚਲੇ ਜਾਂਦੇ ਸਨ। ਇਸ ਸੇਵਾਦਾਰ ਦੇ ਮਾਤਾ ਪਿਤਾ ਇਸ ਦੁਨੀਆ ਵਿੱਚ ਨਹੀਂ ਸਨ, ਪਰ ਇਹਨਾਂ ਦੇ ਨਾਲ ਇਹਨਾਂ ਦੇ ਇੱਕ ਬਜ਼ੁਰਗ ਤਾਇਆ ਜੀ ਰਹਿੰਦੇ ਸਨ। ਇਸ ਸੇਵਾਦਾਰ ਦੇ ਇਲਾਵਾ ਇਹਨਾਂ ਦਾ ਕੋਈ ਨਹੀਂ ਸੀ। ਇਹ ਸੇਵਾਦਾਰ ਵੀ ਆਪਣੇ ਤਾਇਆ ਜੀ ਦੇ ਬੁਢਾਪੇ ਵਿੱਚ ਉਹਨਾਂ ਦੀ ਪੂਰੀ ਦੇਖਭਾਲ ਅਤੇ ਸੇਵਾ ਕਰਦੇ ਸਨ ਤੇ ਉਹਨਾਂ ਦੀ ਪਤਨੀ ਵੀ ਪੂਰਾ ਧਿਆਨ ਰੱਖਦੀ ਸੀ। ਫਿਰ ਇੱਕ ਦਿਨ ਤਾਇਆ ਜੀ ਸੋਚਣ ਲੱਗੇ ਕਿ ਹੁਣ ਮੇਰੇ ਕੋਲ ਜ਼ਿਆਦਾ ਸਮਾਂ ਨਹੀਂ ਬਚਿਆ, ਕਦੇ ਵੀ ਪਰਮਾਤਮਾ ਦਾ ਬੁਲਾਵਾ ਆ ਸਕਦਾ ਹੈ। ਤਾਂ ਇਹਨਾਂ ਨੇ ਆਪਣੇ ਹਿੱਸੇ ਦੀ ਜ਼ਮੀਨ ਤੇ ਪੈਸਾ ਆਪਣੇ ਭਤੀਜੇ ਦੇ ਨਾਮ ਕਰਵਾ ਦਿੱਤਾ, ਕਿਉਂਕਿ ਉਹਨਾਂ ਦਾ ਇਸ ਦੁਨੀਆ ਵਿੱਚ ਉਸ ਤੋਂ ਇਲਾਵਾ ਹੋਰ ਕੋਈ ਨਹੀਂ ਸੀ। ਸੰਗਤ ਜੀ, ਤੁਸੀਂ ਵਿਸ਼ਵਾਸ ਕਰੋਗੇ ਕਿ ਗਿਰਗਟ ਵੀ ਇੰਨੀ ਛੇਤੀ ਰੰਗ ਨਹੀਂ ਬਦਲਦਾ ਜਿੰਨੀ ਜਲਦੀ ਇਸ ਸੇਵਾਦਾਰ ਨੇ ਤਾਇਆ ਜੀ ਦਾ ਸਾਰਾ ਕੁਝ ਮਿਲਦੇ ਹੀ ਬਦਲ ਲਿਆ ਸੀ। ਪਹਿਲਾਂ ਤਾਂ ਹਰ ਸਮੇਂ ਤਾਇਆ ਜੀ ਦੀ ਇਜਾਜ਼ਤ ਤੇ ਸੇਵਾ ਕਰਨ ਵਾਲਾ ਇਹ ਸੇਵਾਦਾਰ ਹੁਣ ਬਾਬਾ ਜੀ ਦੀ ਸਿੱਖ ਨੂੰ ਵੀ ਭੁੱਲ ਗਿਆ ਸੀ, ਕਿਉਂਕਿ ਉਸ ਨੂੰ ਤਾਇਆ ਜੀ ਤੋਂ ਚਾਹੀਦਾ ਸੀ ਉਹ ਮਿਲ ਗਿਆ ਸੀ। ਤੇ ਤਾਏ ਨੇ ਆਪਣਾ ਸਾਰਾ ਕੁਛ ਆਪਣੇ ਆਪ ਹੀ ਉਸਦੇ ਨਾਮ ਕਰ ਦਿੱਤਾ ਸੀ। ਇੰਨੀ ਸੇਵਾ ਕਰਨ ਵਾਲਾ ਸੇਵਾਦਾਰ, ਜਿਸ ਨੇ ਬਾਬਾ ਜੀ ਦੇ ਬਹੁਤ ਜ਼ਿਆਦਾ ਸਤਸੰਗ ਵਿੱਚ ਸੇਵਾ ਅਤੇ ਮਾਇਆ ਤੋਂ ਦੂਰ ਰਹਿਣ ਵਾਲੇ ਬਚਨਾਂ ਨੂੰ ਸੁਣਿਆ ਸੀ, ਉਹ ਅੱਜ ਪੈਸੇ ਮਿਲਦੇ ਹੀ ਸਾਰਾ ਕੁਝ ਭੁੱਲ ਗਿਆ। ਹੁਣ ਨਾ ਤਾਂ ਤਾਏ ਦੀ ਇਸ ਘਰ ਵਿੱਚ ਕੋਈ ਇੱਜ਼ਤ ਸੀ ਤੇ ਨਾ ਹੀ ਕੋਈ ਸੇਵਾ ਕਰਦਾ ਸੀ। ਇਸ ਸੇਵਾਦਾਰ ਨੇ ਡੇਰੇ ਤੇ ਸਤਸੰਗ ਜਾਣਾ ਵੀ ਛੱਡ ਦਿੱਤਾ ਸੀ। ਉੱਥੇ ਜਾਣ ਦੇ ਪਿੱਛੇ ਵੀ ਉਸ ਦਾ ਸਵਾਰਥ ਹੀ ਸੀ। ਉਸ ਨੂੰ ਲੱਗਦਾ ਸੀ ਕਿ ਡੇਰੇ ਦੀ ਸੇਵਾ ਕਰਕੇ ਮੇਰੇ ਕਰਮਾਂ ਦਾ ਬੋਝ ਹਲਕਾ ਹੋ ਜਾਵੇਗਾ ਤੇ ਨੇਕ ਕਰਮ ਮੇਰੇ ਭਾਗਾਂ ਵਿੱਚ ਜੁੜ ਜਾਣਗੇ। ਘਰ ਵਿੱਚ ਤਾਇਆ ਜੀ ਨੂੰ ਵੀ ਹਰ ਵਕਤ ਗਲਤ ਬੋਲਣ ਲੱਗ ਪਿਆ ਸੀ। ਸੇਵਾਦਾਰ ਜਦੋਂ ਡੇਰੇ ਜਾਂਦਾ ਸੀ ਤਾਂ ਇਸ ਤਰ੍ਹਾਂ ਹੱਥ ਜੋੜ ਕੇ ਸੰਗਤ ਦੇ ਅੱਗੇ ਖੜ੍ਹਾ ਹੋ ਜਾਂਦਾ ਸੀ, ਜਿਵੇਂ ਕਿ ਇਸ ਤੋਂ ਜ਼ਿਆਦਾ ਨੇਕ ਸੇਵਾਦਾਰ ਇਸ ਦੁਨੀਆ ਵਿੱਚ ਹੀ ਨਹੀਂ ਹੈ। ਸੰਗਤ ਜੀ, ਬਾਬਾ ਜੀ ਨੂੰ ਤਾਂ ਆਪਣੇ ਇਸ ਸੇਵਾਦਾਰ ਦਾ ਪਤਾ ਹੁੰਦਾ ਸੀ, ਕੌਣ ਕਿਹੜੀ ਇੱਛਾ ਰੱਖ ਕੇ ਡੇਰੇ ਵਿੱਚ ਸੇਵਾ ਕਰਨ ਦੇ ਲਈ ਆਇਆ ਹੈ, ਕਿਸ ਦੇ ਦਿਲ ਵਿੱਚ ਕੀ ਚੱਲ ਰਿਹਾ ਹੈ। ਪਰ ਬਾਬਾ ਜੀ ਕਿਸੇ ਨੂੰ ਵੀ ਕੁਝ ਨਹੀਂ ਕਹਿੰਦੇ, ਕਿਉਂਕਿ ਅਸੀਂ ਜੋ ਕਰਮ ਕਰਦੇ ਹਾਂ ਉਸ ਦਾ ਫਲ ਮਾਲਕ ਸਾਨੂੰ ਇੱਕ ਨਾ ਇੱਕ ਦਿਨ ਜ਼ਰੂਰ ਦਿੰਦਾ ਹੈ। ਜਦੋਂ ਇਹ ਸੇਵਾਦਾਰ ਸਤਸੰਗ ਘਰ ਤੋਂ ਵਾਪਸ ਘਰ ਆਉਂਦਾ ਸੀ ਤਾਂ ਆਪਣੇ ਬਜ਼ੁਰਗ ਤਾਇਆ ਦਾ ਹਾਲ ਤੱਕ ਨਹੀਂ ਪੁੱਛਦਾ ਸੀ। ਤਾਇਆ ਜੀ ਨੂੰ ਬੁਢਾਪੇ ਵਿੱਚ ਇਲਾਜ ਦੀ ਲੋੜ ਸੀ ਤੇ ਤਾਇਆ ਜੀ ਦੇ ਕੋਲ ਹੁਣ ਇਲਾਜ ਦੇ ਲਈ ਪੈਸੇ ਵੀ ਨਹੀਂ ਸਨ ਤੇ ਤਾਇਆ ਜੀ ਨੇ ਕਿੰਨੀ ਵਾਰ ਸੇਵਾਦਾਰ ਨੂੰ ਕਿਹਾ ਕਿ ਬੇਟਾ, ਮੈਨੂੰ ਹਸਪਤਾਲ ਲੈ ਜਾ, ਪਰ ਸੇਵਾਦਾਰ ਨੂੰ ਕੋਈ ਫਰਕ ਨਹੀਂ ਪੈਂਦਾ ਸੀ। ਲੋਕਾਂ ਦੇ ਡਰ ਕਰਕੇ ਸਰਕਾਰੀ ਹਸਪਤਾਲ ਲਿਜਾ ਕੇ ਦਿਖਾ ਦਿੱਤਾ, ਪਰ ਪੂਰੀ ਤਰ੍ਹਾਂ ਨਾਲ ਇਲਾਜ ਨਹੀਂ ਕਰਵਾਇਆ। ਹੁਣ ਤਾਇਆ ਜੀ ਦਾ ਆਖਰੀ ਸਮਾਂ ਆ ਗਿਆ ਸੀ ਤੇ ਇਲਾਜ ਨਾ ਮਿਲਣ ਕਰਕੇ ਤਾਇਆ ਜੀ ਦੀ ਮੌਤ ਹੋ ਗਈ। ਤੇ ਜਦੋਂ ਸੇਵਾਦਾਰ ਨੂੰ ਸਤਸੰਗ ਘਰ ਵਿੱਚੋਂ ਫੋਨ ਕਰਕੇ ਇਹ ਜਾਣਕਾਰੀ ਦਿੱਤੀ ਗਈ ਤਾਂ ਸੇਵਾਦਾਰ ਮਨ ਹੀ ਮਨ ਵਿੱਚ ਬਹੁਤ ਖੁਸ਼ ਹੋ ਗਿਆ। ਉਹ ਸੋਚਣ ਲੱਗਾ ਕਿ ਚੱਲ ਜਾਨ ਛੁੱਟ ਗਈ। ਤੇ ਸੇਵਾਦਾਰ ਨੇ ਤਾਇਆ ਜੀ ਦੇ ਜਾਣ ਪਿੱਛੋਂ ਉਹਨਾਂ ਦੇ ਹਿੱਸੇ ਦੀ ਜ਼ਮੀਨ ਵੀ ਵੇਚ ਦਿੱਤੀ ਤੇ ਉਹਨਾਂ ਪੈਸਿਆਂ ਨਾਲ ਇੱਕ ਬਹੁਤ ਵੱਡਾ ਘਰ ਖਰੀਦ ਲਿਆ ਤੇ ਖੁਸ਼ੀ-ਖੁਸ਼ੀ ਰਹਿਣ ਲੱਗ ਗਿਆ। ਕੁਝ ਸਮੇਂ ਦੇ ਬਾਅਦ ਸੇਵਾਦਾਰ ਦੇ ਘਰ ਇੱਕ ਬੇਟੀ ਨੇ ਜਨਮ ਲਿਆ ਤੇ ਹੁਣ ਸੇਵਾਦਾਰ ਆਪਣੇ ਪਰਿਵਾਰ ਦੇ ਨਾਲ ਆਪਣੇ ਤਾਇਆ ਜੀ ਦੇ ਪੈਸੇ ਨਾਲ ਖਰੀਦੇ ਗਏ ਵੱਡੇ ਘਰ ਵਿੱਚ ਰਹਿ ਰਿਹਾ ਸੀ। ਹੁਣ ਉਹ ਲਾਲਚ ਵਿੱਚ ਸੇਵਾ ਕਰਦਾ ਸੀ। ਉਹ ਡੇਰੇ ਵਿੱਚ ਨਿਯਮਾਂ ਦੇ ਅਨੁਸਾਰ ਜਾਂਦਾ ਸੀ ਤੇ ਪੂਰੀ ਸੰਗਤ ਦੀ ਸੇਵਾ ਕਰਦਾ ਸੀ। ਇੱਕ ਦਿਨ ਉਸ ਦੀ ਡਿਊਟੀ ਹਸਪਤਾਲ ਵਿੱਚ ਲਗਾ ਦਿੱਤੀ ਗਈ, ਜਿੱਥੇ ਉਸਨੇ ਬਜ਼ੁਰਗ ਦੀ ਸੇਵਾ ਕਰਨੀ ਸੀ। ਉੱਥੇ ਸੇਵਾਦਾਰ ਇਸ ਤਰ੍ਹਾਂ ਸੇਵਾ ਕਰ ਰਿਹਾ ਸੀ ਜਿਵੇਂ ਉਹ ਬਜ਼ੁਰਗ ਉਸ ਦੇ ਘਰ ਦਾ ਮੈਂਬਰ ਹੀ ਹੋਵੇ। ਸੇਵਾਦਾਰ ਨੂੰ ਲੱਗਦਾ ਸੀ ਕਿ ਇਹ ਤਾਂ ਬਾਬਾ ਜੀ ਦੀ ਸੰਗਤ ਹੈ, ਇਹਨਾਂ ਦੀ ਸੇਵਾ ਕਰਨੀ ਚਾਹੀਦੀ ਹੈ। ਸੇਵਾਦਾਰ ਦਾ ਐਕਸੀਡੈਂਟ ਹੋ ਗਿਆ ਤੇ ਐਕਸੀਡੈਂਟ ਇੰਨਾ ਭਿਆਨਕ ਸੀ ਕਿ ਸੇਵਾਦਾਰ ਦੀਆਂ ਲੱਤਾਂ ਕੱਟ ਗਈਆਂ ਸਨ ਤੇ ਡਾਕਟਰ ਨੇ ਬੜੀ ਮੁਸ਼ਕਿਲ ਨਾਲ ਸੇਵਾਦਾਰ ਦੀ ਜਾਨ ਬਚਾਈ ਤੇ ਹੁਣ ਸੇਵਾਦਾਰ ਦੀ ਸੇਵਾ ਵੀ ਛੁੱਟ ਗਈ ਸੀ। ਤੇ ਕੁਝ ਦਿਨ ਤੱਕ ਪਤਨੀ ਨੇ ਸੇਵਾ ਕੀਤੀ, ਪਰ ਹੌਲੀ-ਹੌਲੀ ਪਤਨੀ ਨੇ ਵੀ ਪਿੱਛੇ ਹਟ ਗਈ। ਹੁਣ ਸੇਵਾਦਾਰ ਇੱਕ ਬਿਸਤਰੇ ਤੇ ਪਿਆ ਸੋਚਦਾ ਰਹਿੰਦਾ ਸੀ ਤੇ ਰੋਂਦਾ ਰਹਿੰਦਾ ਸੀ ਕਿ ਮੈਂ ਪੂਰੀ ਉਮਰ ਡੇਰੇ ਵਿੱਚ ਸੇਵਾ ਕੀਤੀ ਤੇ ਮੇਰੀ ਸੇਵਾ ਕਰਨ ਵਾਲਾ ਕੋਈ ਨਹੀਂ ਹੈ। ਕੁਝ ਸਮੇਂ ਮਗਰੋਂ ਤਾਂ ਪਤਨੀ ਵੀ ਆਪਣੀ ਬੱਚੀ ਨੂੰ ਲੈ ਕੇ ਘਰ ਛੱਡ ਕੇ ਆਪਣੇ ਪੇਕੇ ਚਲੀ ਗਈ। ਹੁਣ ਸੇਵਾਦਾਰ ਆਪਣੇ ਘਰ ਵਿੱਚ ਇਕੱਲਾ ਰਹਿ ਗਿਆ ਸੀ। ਉਹੀ ਘਰ ਜੋ ਉਸਨੇ ਤਾਇਆ ਪੈਸੇ ਨਾਲ ਖਰੀਦਿਆ ਸੀ। ਸੇਵਾਦਾਰ ਨੇ ਆਪਣੇ ਬਜ਼ੁਰਗ ਤਾਇਆ ਜੀ ਨੂੰ ਪਿਆਰ ਤੇ ਸੇਵਾ ਦੇ ਜਾਲ ਵਿੱਚ ਫਸਾ ਕੇ ਸਾਰਾ ਕੁਝ ਆਪਣੇ ਨਾਮ ਕਰਵਾਇਆ ਸੀ। ਹੁਣ ਘਰ ਵਿੱਚ ਸੇਵਾਦਾਰ ਦੇ ਇਲਾਵਾ ਦੂਜਾ ਕੋਈ ਨਹੀਂ ਸੀ। ਖਾਣਾ ਪੁੱਛਣ ਵਾਲਾ ਸੀ ਤੇ ਨਾ ਕੋਈ ਪਾਣੀ ਪੁੱਛਣ ਵਾਲਾ ਸੀ। ਉਹ ਬੜੀ ਮੁਸ਼ਕਿਲ ਦੇ ਨਾਲ ਆਪਣੇ ਲਈ ਖਾਣੇ ਦਾ ਪ੍ਰਬੰਧ ਕਰਦਾ ਸੀ ਤੇ ਬਾਬਾ ਜੀ ਦੀ ਫੋਟੋ ਅੱਗੇ ਹਰ ਸਮੇਂ ਰੋਂਦਾ ਰਹਿੰਦਾ ਸੀ ਤੇ ਇੱਕ ਹੀ ਸਵਾਲ ਵਾਰ-ਵਾਰ ਪੁੱਛਦਾ ਰਹਿੰਦਾ ਸੀ ਕਿ ਤੁਹਾਡੀ ਸੰਗਤ ਦੀ ਇੰਨੀ ਸੇਵਾ ਕਰਨ ਦਾ ਮੈਨੂੰ ਇਹੀ ਫਲ ਮਿਲਿਆ ਹੈ। ਸੰਗਤ ਜੀ, ਜਦੋਂ ਸਤਿਗੁਰੂ ਨੂੰ ਯਾਦ ਕੀਤਾ ਜਾਵੇ ਤਾਂ ਸਤਿਗੁਰੂ ਆਪਣੇ ਸੇਵਾਦਾਰ ਨੂੰ ਮਿਲਣ ਦੇ ਲਈ ਕਿਸੇ ਨਾ ਕਿਸੇ ਰੂਪ ਵਿੱਚ ਜ਼ਰੂਰ ਆਉਂਦੇ ਹਨ। ਜੀ ਨੇ ਸੇਵਾਦਾਰ ਨੂੰ ਸੁਪਨੇ ਵਿੱਚ ਦਰਸ਼ਨ ਦਿੱਤੇ ਤੇ ਸੇਵਾਦਾਰ ਨੇ ਬਾਬਾ ਜੀ ਨੂੰ ਪੁੱਛਿਆ ਕਿ ਬਾਬਾ ਜੀ, ਜੇਕਰ ਮੇਰੀ ਇਹੀ ਹਾਲਤ ਹੋਣੀ ਸੀ ਤਾਂ ਕੀ ਫਾਇਦਾ ਤੁਹਾਡੀ ਸੰਗਤ ਦਾ, ਤੁਹਾਡੇ ਡੇਰੇ ਦੀ ਸੇਵਾ ਕਰਨ ਦਾ? ਤਾਂ ਬਾਬਾ ਜੀ ਨੇ ਮੁਸਕਰਾਏ ਅਤੇ ਕਿਹਾ ਕਿ ਬੇਟਾ, ਸੇਵਾ ਉਹੀ ਸਫਲ ਹੁੰਦੀ ਹੈ ਜੋ ਇਨਸਾਨ ਭਾਵਨਾ ਨਾਲ ਕਰਦਾ ਹੈ। ਜੇਕਰ ਮਨ ਵਿੱਚ ਇਹ ਸੋਚ ਕੇ ਆਵੋਗੇ ਕਿ ਬੁਰੇ ਕਰਮ ਲੁਕ ਜਾਣਗੇ ਤਾਂ ਇਹ ਸਾਡੀ ਸਭ ਤੋਂ ਵੱਡੀ ਭੁੱਲ ਹੈ। ਕਰਮਾਂ ਦਾ ਹਿਸਾਬ ਤਾਂ ਅਟਲ ਹੈ। ਅੱਗੇ ਬਾਬਾ ਜੀ ਨੇ ਕਿਹਾ ਕਿ ਤੈਨੂੰ ਆਪਣੇ ਘਰ ਦੇ ਬਿਮਾਰ ਮੈਂਬਰ ਨੂੰ ਮਰਨ ਦੀ ਹਾਲਤ ਵਿੱਚ ਛੱਡ ਕੇ ਤੂੰ ਮੇਰੀ ਸੰਗਤ ਦੇ ਲਈ ਸੇਵਾ ਕਰਨ ਦੇ ਲਈ ਡੇਰੇ ਵਿੱਚ ਸੀ। ਆਪਣੇ ਬਜ਼ੁਰਗ ਤੇ ਬਿਮਾਰ ਪਿਤਾ ਸਮਾਨ ਤਾਇਆ ਜੀ ਦੀ ਸੇਵਾ ਨੂੰ ਛੱਡ ਕੇ ਤੂੰ ਡੇਰੇ ਆ ਜਾਂਦਾ ਸੀ। ਜੇਕਰ ਤੂੰ ਆਪਣੇ ਬਜ਼ੁਰਗ ਤਾਏ ਦੀ ਸੇਵਾ ਕਰਦਾ ਤਾਂ ਮੇਰੀ ਨਜ਼ਰ ਵਿੱਚ ਉਹ ਵੀ ਇੱਕ ਸੇਵਾ ਹੀ ਹੁੰਦੀ। ਘਰ ਦੇ ਬਜ਼ੁਰਗ ਦੀ ਸੇਵਾ ਨੂੰ ਛੱਡ ਕੇ ਦਿਖਾਵੇ ਦੇ ਲਈ ਡੇਰੇ ਵਿੱਚ ਆ ਕੇ ਸੇਵਾ ਕਰਨ ਦਾ ਕੋਈ ਫਾਇਦਾ ਨਹੀਂ। ਬਾਬਾ ਜੀ ਨੇ ਸਮਝਾਇਆ ਕਿ ਸੇਵਾ ਦਾ ਮਤਲਬ ਇਹ ਨਹੀਂ ਹੈ ਕਿ ਗੁਰੂ ਘਰ ਆ ਕੇ ਸੇਵਾ ਕੀਤੀ ਜਾਵੇ, ਦੂਜਿਆਂ ਦੀ ਮਦਦ ਕਰਨਾ ਵੀ ਸੇਵਾ ਹੀ ਹੁੰਦੀ ਹੈ। ਤੇ ਪਹਿਲਾਂ ਸਾਡੀ ਲੋੜ ਸਾਡੇ ਘਰ ਦੇ ਬਜ਼ੁਰਗਾਂ ਨੂੰ ਹੀ ਹੈ, ਪਰ ਅਸੀਂ ਆਪਣੇ ਘਰ ਦੇ ਬਜ਼ੁਰਗਾਂ ਨੂੰ ਤਾਂ ਉਹਨਾਂ ਦੇ ਹਾਲ ਤੇ ਛੱਡ ਦਿੰਦੇ ਹਾਂ। ਅਸੀਂ ਇਹ ਵੀ ਨਹੀਂ ਦੇਖਦੇ ਕਿ ਉਹ ਜੀ ਰਹੇ ਹਨ ਜਾਂ ਮਰ ਗਏ ਹਨ, ਤੇ ਉੱਥੇ ਸਤਸੰਗ ਘਰ ਜਾ ਕੇ ਸੇਵਾ ਕਰਕੇ ਸੋਚਦੇ ਹਾਂ ਕਿ ਸਾਡੀ ਸੇਵਾ ਸਫਲ ਹੋ ਜਾਵੇਗੀ। ਬੇਟਾ, ਇਸ ਤਰ੍ਹਾਂ ਦੀ ਸੇਵਾ ਦਾ ਕੋਈ ਫਾਇਦਾ ਨਹੀਂ। ਤੇ ਇਹ ਕਹਿ ਕੇ ਬਾਬਾ ਜੀ ਉੱਥੋਂ ਚਲੇ ਗਏ ਤੇ ਸੇਵਾਦਾਰ ਦਾ ਸੁਪਨਾ ਟੁੱਟ ਗਿਆ। ਹੁਣ ਉਸ ਨੂੰ ਆਪਣੇ ਤਾਇਆ ਜੀ ਦੀ ਬਹੁਤ ਯਾਦ ਆ ਰਹੀ ਸੀ, ਪਰ ਹੁਣ ਇਹ ਸੇਵਾਦਾਰ ਕੁਝ ਨਹੀਂ ਕਰ ਸਕਦਾ ਸੀ, ਕਿਉਂਕਿ ਉੱਪਰ ਵਾਲੇ ਨੇ ਤਾਂ ਕਰਮਾਂ ਦਾ ਹਿਸਾਬ ਕਰਨਾ ਹੀ ਸੀ।
ਸੰਗਤ ਜੀ, ਇਸ ਕਰਕੇ ਬਾਬਾ ਜੀ ਸਾਨੂੰ ਸਮਝਾਉਂਦੇ ਹਨ ਕਿ ਸਵਾਰਥ ਭਾਵਨਾ ਦੇ ਨਾਲ ਸਾਨੂੰ ਸੇਵਾ ਕਰਨੀ ਚਾਹੀਦੀ ਹੈ। ਦੇ ਬਦਲੇ ਕੁਝ ਮਿਲ ਜਾਵੇਗਾ, ਇਸ ਤਰ੍ਹਾਂ ਦੀ ਸੋਚ ਰੱਖ ਕੇ ਸੇਵਾ ਕਦੇ ਨਹੀਂ, ਕਦੇ ਨਹੀਂ ਕਰਨੀ ਚਾਹੀਦੀ। ਤੇ ਸਭ ਤੋਂ ਪਹਿਲਾਂ ਆਪਣੇ ਦਾਦਾ ਦਾਦੀ, ਮਾਤਾ ਪਿਤਾ, ਛੋਟੇ ਬੱਚੇ ਤੇ ਘਰ ਵਿੱਚ ਜੇਕਰ ਕੋਈ ਬਿਮਾਰ ਹੈ ਤਾਂ ਉਸ ਦੀ ਸੇਵਾ ਕਰਨੀ ਚਾਹੀਦੀ ਹੈ। ਬਾਬਾ ਜੀ ਨਹੀਂ ਕਹਿੰਦੇ ਕਿ ਪਰਿਵਾਰਕ ਜ਼ਿੰਮੇਵਾਰੀਆਂ ਨੂੰ ਛੱਡ ਦਿਓ ਤੇ ਧਾਰਮਿਕ ਕੰਮਾਂ ਵਿੱਚ ਲੱਗ ਜਾਵੋ। ਉਹ ਤਾਂ ਹਮੇਸ਼ਾ ਕਹਿੰਦੇ ਹਨ ਕਿ ਪਹਿਲਾਂ ਆਪਣੇ ਪਰਿਵਾਰ ਦੀ ਸੰਭਾਲ ਕਰੋ, ਉਸ ਤੋਂ ਬਾਅਦ ਇੱਥੇ ਆਵੋ। ਰਾਧਾ ਸੁਆਮੀ।